ਲਓ ਜੀ ਸੰਗਤੋ, ਕੀ ਹਾਲ ਨੇ? ਤੇ ਆਪਾਂ ਅੱਜ ਹੱਕ ਦਿੱਤਾ ਪਿੰਡੋਂ ਆਪਣਾ ਸੈਕਲ। ਇੱਧਰ ਪੈ ਗਿਆ ਸਾਡੇ ਗੁਰੂ ਘਰ ਨਵਿਆਂ ਦਾ, ਨਵਿਆਂ ਦੀ ਕਹਿੰਦੇ ਨੇ ਵੈਸੇ, ਨੱਥਾ ਸਿੰਘ ਵਾਲਾ, ਹਾਂ ਨੱਥਾ ਸਿੰਘ ਵਾਲਾ ਗੁਰਦੁਆਰਾ। ਇਹ ਆ ਸਾਡੇ ਪਿੰਡ ਦਾ ਲਿੰਕ ਰੋਡ ਜਿਹੜਾ ਧਨੌਲੇ ਨਾਲ ਜੁੜ ਜਾਂਦਾ। ਤੇ ਅੱਜ ਦੀ ਆਪਣੀ ਰੋਡ ਸਫ਼ਰ ਰਹੂਗਾ ਭੀਖੀ ਵਾਲਾ ਰੋਡ। ਦੇਖਦੇ ਆ ਕਿੱਥੇ ਕਿੱਥੇ ਇੱਕ ਜਾਂਦੇ ਆ ਤੇ ਕਿੱਥੋਂ ਕਰਾਂਗੇ ਵਾਪਸੀ। ਚੱਲਦੇ ਆ ਜੀ, ਚੱਲਦੇ ਚੱਲਦੇ। ਲਓ ਜੀ, ਆਹ ਆ ਗਿਆ ਸਾਡੇ ਪਿੰਡ ਦਾ ਅੱਡਾ। ਸਾਹਮਣੇ ਵਾਲੀ ਸੜਕ ਜਾਂਦੀ ਆ ਧਨੌਲੇ, ਆਹ ਵਾਲੀ ਸੜਕ ਬਣ ਜਾਂਦੀ ਆ national road H H seven sorry. ਆਹ ਆ ਗਈ ਬਈ ਸਾਡੇ ਪਿੰਡ ਵਾਲਿਆਂ ਦੀ ਜੂਸ ਦੀ ਦੁਕਾਨ। ਤੇ ਆਪਾਂ ਖਿੱਚਦਾ ਇੱਧਰ ਭੀਖੀ ਵੱਲ ਨੂੰ। ਇਹ ਰੋਡ ਜਾਂਦਾ ਸਿੱਧਾ ਭੀਖੀ ਨੂੰ। ਭੀਖੀ ਹੈਗੀ ਇੱਥੋਂ ਸ਼ਾਇਦ ਪੱਚੀ ਸਤਾਈ ਅਠਾਈ ਇੰਨੀ ਕੁ ਵਾਟ ਹੈ। ਤੇ ਚੱਲਦੇ ਆਂ ਜੀ, ਚੱਲਦੇ ਚੱਲਦੇ। ਲਓ ਜੀ, ਆਪਣੇ ਪਿੰਡ ਤੋਂ ਬਾਅਦ ਜਿਹੜਾ ਪਿੰਡ ਆਉਂਦਾ ਉਹ ਆ ਜੀ ਕਾਲੇ ਕੇ। ਤੇ ਇਹ ਆ ਗਿਆ ਕਾਲੇ ਕੇ ਦਾ ਮੇਨ ਅੱਡਾ ਜਿਹੜਾ ਭੀਖੀ ਵਾਲੀ ਸੜਕ ਤੇ ਆ। ਸਾਹਮਣੇ ਆ ਸ਼ਾਨਦਾਰ ਗੁਰਦੁਆਰਾ ਗੁਰੂ ਘਰ। ਤੇ ਆ ਗਿਆ ਸੂਏ ਵਾਲਾ ਰਾਹ। ਸੋਹਣਾ ਪਿੰਡ ਇਹ ਵੀ ਬਹੁਤ ਯਾਰ, ਕਾਫੀ ਵੱਡਾ ਪਿੰਡ ਹੈ, ਘੈਂਟ ਗੱਲਬਾਤ ਹੈ। ਲਓ ਜੀ ਸੰਗਤੋ, ਆ ਗਿਆ ਫੇਰ ਸੂਆ। ਇਹ ਸੂਆ ਜੇ ਇਧਰੋਂ ਦੇਖੀਏ ਤਾਂ ਸਾਡੇ ਪਿੰਡ ਵਿੱਚ ਦੀ ਆਉਂਦਾ ਤੇ ਇੱਧਰ ਗਾਹਾਂ ਲੰਘ ਜਾਂਦਾ। ਤੇ ਇਸੇ ਸੂਏ ਤੇ ਆ ਬਈ ਕਾਲੇ ਕੀ ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਜਿੱਥੇ ਅਸੀਂ ਦੋ ਤਿੰਨ ਸਾਲ ਪੜ੍ਹੇ ਵੀ ਆ। ਮੇਰੇ ਨਾਲ ਕਾਲੇ ਕਹਿੰਦੇ ਬਹੁਤ ਪੜ੍ਹਦੇ ਹੁੰਦੇ ਸੀ, ਜੰਗੀਰ, ਕਾਲਾ ਖਾਨ, ਮੀਤਾ, ਗਿੱਲ, ਬਹੁਤ ਨਾਂ ਨੇ, ਕੁਛ ਯਾਦ ਨੇ, ਕੁਛ ਭੁੱਲ ਗਏ, ਪਰ ਵਧੀਆ ਸਮਾਂ ਸੀ। ਸਕੂਲ ਲਾਈਫ ਬਹੁਤ ਘੈਂਟ ਹੁੰਦੀ ਹੈ ਯਾਰ। ਆਪਾਂ ਜਦੋਂ ਵੱਡੇ ਹੋ ਜਾਂਦੇ ਮਿਸ ਕਰਦੇ ਹਾਂ ਉਹ ਚੀਜ਼ਾਂ, ਹਨਾ। ਤੇ ਜਿਹੜੇ ਯਾਰ ਪੜ੍ਹਦੇ ਨੇ ਪੜ੍ਹਦੇ ਰਹੋ, ਵਧੀਆ ਨਜ਼ਾਰੇ ਲਓ। ਸਕੂਲ ਲਾਈਫ ਘੈਂਟ ਹੁੰਦੀ ਆ ਪੂਰੀ। ਚਲੋ ਆਪਣੇ ਸਫ਼ਰ ਨੂੰ ਅੱਗੇ ਵਧਾਈਏ, ਚੱਲਦੇ ਚੱਲਦੇ। ਲਓ ਜੀ, ਕਹਿੰਦੇ ਰਸਤੇ 'ਚ ਜਾਂਦੇ ਜਾਂਦੇ ਬਹੁਤ ਘੈਂਟ ਚੀਜ਼ਾਂ ਮਿਲਦੀਆਂ। ਆਹ ਕਿਸੇ ਬਾਈ ਨੇ ਅੱਧੇ ਪੌਣੇ ਕਿੱਲੇ 'ਚ ਨਾ ਬਾਗ ਲਾਇਆ, ਮੇਰੇ ਹਿਸਾਬ 'ਚ ਮਰੂਦਾਂ ਦਾ ਬਾਗ ਆ।
ਯਾਰ ਘੈਂਟ ਚੀਜ਼ ਆ ਨਾ, ਐਵੇਂ ਬਾਗਬਾਨੀ ਵੱਲ ਧਿਆਨ ਦੇਣਾ ਚਾਹੀਦਾ। ਉੱਧਰ ਬਾਬਾ ਸਰੋਂ ਕੱਢੀ ਜਾਂਦਾ ਮੇਰੇ ਕਣੀ ਝਾਕਦਾ। ਤੇ ਸੋਹਣਾ ਯਾਰ ਬਾਗ ਘੈਂਟ ਆ। ਮੈਂ ਵੀ ਖੇਤ ਲਾਏ ਨੇ ਖਾਣ ਜੋਗੇ ਸਾਰੇ ਤਰ੍ਹਾਂ ਦੇ ਫਲ, ਤੇ ਹੋਰ ਵਧਾਵਾਂਗੇ ਯਾਰ। ਮੂਹਰੇ ਪਿੰਡ ਦਿਖਣ ਲੱਗ ਗਿਆ ਆਪਾਂ ਨੂੰ ਸਪਾਲ ਕਲਾਂ। ਇੱਥੇ ਦੋ ਪਿੰਡ ਨੇ, ਅਸਪਾਲਾਂ ਤੇ ਸਪਾਲ ਕਲਾਂ। ਵੱਡੇ ਸਪਾਲ ਵੀ ਕਹਿ ਦਿੰਦੇ ਨੇ, ਛੋਟੇ ਸਪਾਲ ਵੀ ਕਹਿ ਦਿੰਦੇ ਨੇ, ਹਨਾ। ਚਲੋ ਜੀ, ਚੱਲਦੇ ਆਪਣੇ ਸਫ਼ਰ ਤੇ। ਆਹ ਬੜੀ ਘੈਂਟ ਬਾੜ ਕੀਤੀ ਹੈ ਕਿਸੇ ਨੇ ਰੰਗ ਬਰੰਗੀ। ਮੇਰੇ ਖਿਆਲ ਚ ਕੋਈ ਕੈਫੇ ਕੂਫੇ ਬਣਾਉਣ ਦੀ ਤਿਆਰੀ ਚ ਆ ਕੋਈ ਗੱਭਰੂ। ਸਿਰਾ ਗੱਲਬਾਤ ਹੈ। ਆ ਅੱਗੇ ਨਾ ਭੱਠਿਆਂ ਵਾਲੀ ਕਰਦੇ ਹੁੰਦੇ, ਲੋਕਾਂ ਦੇ ਵਾਹਣਾਂ 'ਚ ਠੇਕਾ ਕਰਦੇ ਤੇ ਵਾਹਣਾਂ 'ਚੋਂ ਇੱਟਾਂ ਪੱਥ ਕੇ ਫੇਰ ਲਿਆਉਂਦੇ। ਹੁਣ ਭੱਠੇ ਵਾਲੇ ਵੀ ਇੱਕ ਥਾਂ ਮਿੱਟੀ ਇਕੱਠੀ ਕਰ ਲੈਂਦੇ ਨੇ, ਮਤਲਬ ਕਿਸੇ ਨਾਲ ਕੰਟਰੈਕਟ ਕਰਦੇ ਨੇ, ਉਹਦੀ ਸਾਰੀ ਮਿੱਟੀ ਜਿੰਨੇ ਫੁੱਟ ਕਹਿੰਦਾ ਅਗਲਾ ਚੱਕ ਕੇ ਤੇ ਆਪਦੇ ਭੱਠੇ ਦੇ ਲਵੇ ਸਟੋਰ ਕਰ ਲੈਂਦੇ ਨੇ। ਇਹਨਾਂ ਨੂੰ ਵੀ ਸੌਖਾ, ਪਰ ਉਹ ਵੀ ਅਸੀਂ ਦੇਖਿਆ ਨਾ ਪਹਿਲੀਆਂ 'ਚ, ਤੇ ਬੜੀ ਦੂਰੋਂ ਦੂਰੋਂ ਕੱਚੀਆਂ ਇੱਟਾਂ ਪੱਥ ਕੇ ਲੈ ਕੇ ਆਉਂਦੇ ਹੁੰਦੇ, ਫਿਰ ਭੱਠੇ ਤੇ ਆਉਂਦੀਆਂ ਹੁੰਦੀਆਂ ਇੱਟਾਂ। ਘੈਂਟ ਸੀ ਉਹ ਵੀ ਕੰਮ। ਚਲੋ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅਸਪਾਲੀ। ਇੱਧਰਲੀ ਸਾਈਡ ਆ ਤਪਾ ਉੱਨੀ ਕਿਲੋਮੀਟਰ, ਰੂੜੇ ਕੇ ਕਲਾਂ ਗਿਆਰਾਂ। ਇੱਥੇ ਕਿਹੜੇ ਸੀ ਆਪਾਂ ਇੱਕ ਮੋਬਾਈਲਾਂ ਦੀ ਸ਼ਾਪ ਤੇ, ਤੇ ਆਪਾਂ ਨੂੰ ਚਾਹੀਦਾ ਇੱਕ ਮੋਬਾਈਲ ਸਟੈਂਡ ਜਿਹੜਾ ਸੈਕਲ ਤੇ ਵੀ ਲੱਗ ਜੇ ਤੇ ਵਿੱਚ ਫੋਨ ਵੀ ਸੈੱਟ ਹੋ ਜੇ। ਬਾਈ ਕੋਲੋਂ ਨਹੀਂ ਮਿਲਿਆ, ਚਲੋ ਕਿਤੇ ਧਨੌਲੇ ਵੱਲ ਗੇੜਾ ਲੱਗਿਆ ਉੱਥੇ ਲਿਆਵਾਂਗੇ। ਵਾਰ-ਵਾਰ ਫੋਨ ਕੱਢਣਾ ਤੇ ਵੀਡੀਓ ਸ਼ੂਟ ਕਰਨੀ ਔਖੀ ਜੀ ਲੱਗਦੀ ਆ ਜੇਬ ਚੋਂ ਕੱਢ ਕੇ। ਚਲੋ ਜੀ, ਨਵਜੋਤ ਅੱਖਾਂ ਦਾ ਹਸਪਤਾਲ ਅਸਪਾਲਾਂ, ਠੀਕ ਹੈ ਜੀ। ਚਲੋ ਅਗਲੇ ਸਫ਼ਰਾਂ ਵੱਲ ਚਲੋ ਜੀ। ਲਓ ਜੀ ਮਿੱਤਰੋ, ਇਹਦੇ ਤੇ ਲੱਗ ਗਈ, ਪੀ ਲਈਏ ਪਾਣੀ। ਆਪਾਂ ਏਡੇ ਪ੍ਰੋਫੈਸ਼ਨਲ ਤਾਂ ਹੈ ਨਹੀਂ, ਪੰਦਰਾਂ ਕਿਲੋਮੀਟਰ ਬਾਟ ਆਏ ਆ, ਤੇ ਲੱਗ ਗਈ। ਤੇ ਇੱਕ ਸੈਕਲ ਨਾ ਇਹ ਸਪੈਸ਼ਲ ਨਹੀਂ ਹੈਗਾ ਵੀ ਰੋਡ ਬਾਈਕ ਜਿਹਨੂੰ ਕਹਿੰਦੇ ਨੇ ਆ। ਆਪਾਂ ਚੇਂਜ ਕਰਾਂਗੇ ਸੈਕਲ ਹੌਲੀ ਹੌਲੀ, ਵਧੀਆ ਲਿਆਵਾਂਗੇ।
ਹੁਣ ਆਪਾਂ ਪਹੁੰਚਣ ਵਾਲੇ ਆ ਪਿੰਡ ਦੁੰਨੇ ਦਾ ਕੋਟ। ਹੁਣ ਸਾਰੇ ਸਮਝ ਗਏ ਹੋਣਗੇ ਵੀ ਕਿਹੜੇ ਬੰਦੇ ਦਾ ਪਿੰਡ ਆ ਇਹ। ਆਜੋ ਮਿਲਦੇ ਆ। ਕੋਟ ਦੁੰਨਾ ਸਾਹਮਣੇ ਪਿੰਡ ਨਜ਼ਰ ਆਉਣ ਲੱਗ ਗਿਆ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਪਿੰਡ ਕੋਟ ਦੁੰਨਾ। ਕਹਿੰਦੇ ਇੱਥੋਂ ਦਾ ਇੱਕ ਗੱਭਰੂ ਬਣਾਉਂਦਾ ਸ਼ਾਰਟ ਫਿਲਮਾਂ, ਸਾਰੇ ਜਾਣਦੇ ਨੇ ਜਿਹਨੂੰ, ਕੋਟ ਦੁੰਨੇ ਦਾ ਮਸ਼ਹੂਰ ਬੰਦਾ ਪ੍ਰੋਡਿਊਸਰ ਡੀ ਐਕਸ ਐਕਸ। ਤੇ ਨਾਲ ਇੱਕ ਉਹਦੇ ਹੁੰਦਾ ਲਾਲਾ, ਲਾਲਾ ਬੜਾ ਮਸ਼ਹੂਰ ਅੱਜ ਕੱਲ੍ਹ, ਬੜੀਆਂ ਪ੍ਰਮੋਸ਼ਨਾਂ ਕਰਦਾ। ਤੇ ਇਹ ਹੈ ਜੀ ਪਿੰਡ ਦੁੰਨੇ ਦਾ ਕੋਟ, ਕੋਟ ਦੁੰਨਾ। ਬੜੇ ਵਾਰੀ ਵਿਵਾਦਾਂ 'ਚ ਵੀ ਬਹੁਤ ਰਿਹਾ ਮੁੰਡਾ। ਚਲੋ ਠੀਕ ਆ, ਹਰ ਇੱਕ ਦਾ ਆਪਦਾ ਕੰਮ ਆ, ਦੁਨੀਆ ਤੇ ਚੱਲਦਾ ਸਾਰਾ ਕੁਛ। ਘੈਂਟ ਆ। ਇਹ ਆ ਗਿਆ ਜੀ ਕੋਟ ਦੁੰਨੇ ਦਾ ਛੱਪੜ, ਜਿਹਨੂੰ ਟੋਭਾ ਵੀ ਕਹਿ ਦਿੰਦੇ ਨੇ। ਮੂਹਰੇ ਆ ਗੁਰੂ ਘਰ ਰੋਡ ਦੇ ਉੱਤੇ। ਬਹੁਤ ਸੋਹਣਾ ਪਿੰਡ ਆ ਯਾਰ। ਇੱਧਰ ਕੀ ਆ? ਆਹ ਕੋਈ ਸਰਕਾਰੀ ਹੈ, ਤੰਦਰੁਸਤ ਪੰਜਾਬ ਸਿਹਤ ਕੇਂਦਰ ਆ। ਨਾਈਸ ਪਿੰਡ ਹੈ ਵੀ ਯਾਰ। ਚਲੋ ਜੀ, ਆਪਾਂ ਕਾਫੀ ਆ ਗਏ ਦੂਰ ਤੇ ਹੁਣ ਆਪਾਂ ਕਰਾਂਗੇ ਵਾਪਸੀ ਕੋਈ ਸਾਈਡ ਪਿੰਡ ਵੇ ਦੀ। ਆਪਾਂ ਇਸੇ ਰੋਡ ਨਹੀਂ ਜਾਣਾ, ਹੁਣ ਆਪਾਂ ਕੱਢਾਂਗੇ ਮੰਡੇਰਾਂ ਮਡੂਰਾਂ ਕਣੀ ਸ਼ਾਰਟ ਰਾਹ, ਦੇਖਦੇ ਆਂ ਕੀ ਬਣਦਾ। ਵੈਸੇ ਨਜ਼ਾਰਾ ਬਹੁਤ ਰਿਹਾ, ਸਿਰਾ ਲੱਗਿਆ ਪਿਆ ਕੰਮ ਕਾਰ। ਲਓ ਜੀ, ਕਹਿੰਦੇ ਆਹ ਜਗ੍ਹਾ ਜੇ ਮੈਂ ਨਾ ਗਲਤ ਹੋਵਾਂ ਤਾਂ ਬਾਬਾ ਫੌਜਾ ਸਿੰਘ, ਬੜਾ ਇਕੱਠ ਹੁੰਦਾ ਸੀ ਉਰੇ ਕਿਨਾਂ। ਹੋ ਗਏ ਪੰਜ ਛੇ ਸਾਲ ਇਹ ਤੋਂ ਪਹਿਲਾਂ ਬੜਾ ਮਸ਼ਹੂਰ ਹੋਇਆ ਸੀ ਇਹ ਬਾਬਾ, ਬਾਬਾ ਫੌਜਾ ਸਿੰਘ। ਹੁਣ ਉਹਦਾ ਖੱਬਲ ਉੱਗਿਆ ਪਿਆ, ਜੰਗਲ ਜਿਹਾ ਬਣਿਆ ਪਿਆ। ਉਹ ਨਿਸ਼ਾਨ ਸਾਹਿਬ ਵੀ ਆ ਸ਼ਾਇਦ, ਹਾਂ ਨਿਸ਼ਾਨ ਸਾਹਿਬ ਵੀ ਆ, ਗੁਰੂ ਘਰ ਬਣਿਆ ਇੱਥੇ। ਆ ਗਏ ਭਈ ਨਹਿਰ ਕੋਟ ਦੁੰਨਾ ਲੰਘ ਕੇ, ਇਹ ਤੋਂ ਬਾਅਦ ਆਊ ਰਾਜੀਆ ਤੇ ਭੀਖੀ ਰਹਿ ਗਈ ਇੱਥੋਂ ਸਿਰਫ ਗਿਆਰਾਂ ਕਿਲੋਮੀਟਰ ਮੇਰੇ ਵੀਰੋ। ਰਾਹ ਦੇਖੋ ਕਿੰਨਾ ਸ਼ਾਨਦਾਰ ਆ ਯਾਰ।
ਹਾ ਹਾ ਹਾ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਰਾਜੀ ਵਾਲੀ ਨਹਿਰ ਤੇ। ਤੁਹਾਨੂੰ ਦਿਖਾ ਵੀ ਦਿੰਨੇ ਆ। ਇਹ ਹੈਗੀ ਰਾਜੀ ਵਾਲੀ ਨਹਿਰ ਤੇ ਆ ਗਿਆ ਭੀਖੀ ਵਾਲਾ ਮੋੜ, ਭੀਖੀ ਬੁਢਲਾਡਾ। ਦੋ ਪੁਲ ਨੇ ਉਰੇ। ਆ ਮੇਰੇ ਖਿਆਲ ਚ ਪੁਰਾਣਾ ਭੀੜਾ ਹੋ ਗਿਆ, ਆ ਨਵਾਂ ਬਣ ਗਿਆ। ਇੱਧਰ ਲੰਘ ਜਾਂਦੀ ਆ ਜੋਗੇ ਰੱਲੇ ਨੂੰ ਨਹਿਰ ਇਹ। ਠੀਕ ਹੈ ਜੀ। ਲਓ ਵੀਰੋ, ਕਹਿੰਦੇ ਕਲੋਲ ਹੋ ਗਈ ਸੀ। ਉਹ ਬਾਈ ਜਾਂਦਾ ਇੱਕ ਮੋਟਰਸਾਈਕਲ ਤੇ, ਤੇ ਮੈਂ ਨਹਿਰ ਤੇ ਖੜ ਕੇ ਸ਼ੂਟ ਜਿਹਾ ਕਰਨ ਲੱਗ ਗਿਆ ਥੋੜਾ ਜਿਹਾ। ਬਾਈ ਮੇਰੇ ਕਣੀ ਝਾਕੇ ਵੀ ਕਿਤੇ ਨਹਿਰ 'ਚ ਹੀ ਨਾ ਪਤੰਦਰ ਛਾਲ ਮਾਰੇ, ਕਿਉਂਕਿ ਦੁਨੀਆ ਕੀ ਬਹੁਤ ਵਧੀਆ ਨਾ। ਕਹਿੰਦਾ ਫੇਰ ਕਹਿੰਦਾ ਬਈ ਨਹਿਰ 'ਚ ਛਾਲ ਮਾਰੀ ਆ ਕਿਸੇ ਬੰਦੇ ਨੇ, ਕਹਿੰਦਾ ਲੌਸਮੈਂਟ ਕੀਤੀ ਆ ਸਾਡੇ ਗੁਰਦੁਆਰੇ। ਮੈਂ ਕਿਹਾ ਭਰਾਵਾ ਮੈਨੂੰ ਤਾਂ ਨਹੀਂ ਪਤਾ, ਆਪਾਂ ਤਾਂ ਹੈਗਾ ਸ਼ੌਕੀਨ ਘੁੰਮਣ ਫਿਰਨ ਦੇ। ਤੇ ਬਾਈ ਕਹਿੰਦਾ ਆਹ ਰੋਡ ਪੈ ਗਿਆ, ਰੋਡ ਤਾਂ ਕਹਿੰਦਾ ਕੱਚਾ ਰਾਹੀ ਆ, ਵੈਸੇ ਹੈ ਸੜਕ ਵਰਗਾ। ਇੱਥੋਂ ਦੋ ਕਿਲੋਮੀਟਰ ਤੇ ਵਾ ਪਿੰਡ ਹੈਗਾ, ਪਿੰਡ ਢੱਡਰੀਆਂ। ਹੁਣ ਆਪਾਂ ਹੋਵਾਂਗੇ ਇੱਧਰ ਨੂੰ ਢੱਡਰੀਆਂ ਵੱਲ। ਨਹਿਰ ਦਾ ਇਲਾਕਾ ਸੁੰਨਸਰਾ, ਘੈਂਟ ਆ ਕੰਮ। ਨਾਲੇ ਬਾਈ ਵਾਲੀ ਗੱਲ ਤੇ ਵਿਚਾਰ ਕਰੀਏ, ਕਹਿੰਦਾ ਨਹਿਰ 'ਚ ਮਾਰੀ ਕਿਸੇ ਨੇ ਛਾਲ, ਉਹ ਵੀ ਦੇਖਦੇ ਆ ਕੀ ਬਣਦਾ। ਚਲੋ ਜੀ, ਚਲਦੇ ਚਲਦੇ ਅੱਜ ਆਪਣੀ ਬਾਟ ਹੋ ਗਈ ਖਾਸੀ, ਹਨੇਰਾ ਹੋ ਜੂ। ਚਲੋ ਦੇਖਦੇ ਆ ਕੀ ਬਣਦਾ। ਕਹਿੰਦੇ ਬਾਈ ਬੰਦੇ ਦਾ ਤਾਂ ਪਤਾ ਨਹੀਂ, ਇੱਕ ਗਾਈ ਡਿੱਗੀ ਪਈ ਆ ਵਿਚਾਰੀ ਨਹਿਰ 'ਚ, ਬਾਈ ਕੱਢਣ ਹੀ ਲੱਗੇ ਨੇ। ਚਲੋ ਇਹ ਵੀ ਕੰਮ ਆ, ਕੱਢ ਲੈਣਗੇ ਬਾਈ, ਹੌਲੀ ਹੌਲੀ ਇਕੱਠੇ ਹੋਈ ਜਾਂਦੇ ਨੇ। ਦੋ ਤਿੰਨ ਤਾਂ ਆ ਗਏ ਵਿਚਾਰੇ। ਗਾਈ ਨਹਿਰ 'ਚ ਡਿੱਗੀ ਪਈ ਆ, ਰੱਸਾ ਪਾ ਕੇ ਖਿੱਚਣ ਲੱਗ ਗਏ। ਚਲ ਆਪਾਂ ਹੈਗੇ ਹੁਣ ਨਹਿਰ ਦੀ ਦੂਸਰੀ ਸਾਈਡ, ਜੇ ਉਧਰ ਹੁੰਦੇ ਆਪਾਂ ਵੀ ਹੈਲਪ ਕਰਾ ਦਿੰਦੇ। ਚਲੋ ਆਪਾਂ ਚਲਤੇ ਚਲਤੇ ਪਹੁੰਚੀਏ ਢੱਡਰੀਆਂ। ਚਲੋ ਜੀ। ਲਓ ਮਿੱਤਰੋ, ਕਈ ਵਾਰ ਕਲੋਲ ਵੀ ਹੋ ਜਾਂਦੀ ਆ। ਉਹ ਉੱਥੇ ਦੋ ਬੰਦੇ ਖੜੇ ਸੀ, ਡੰਡੀ ਦੇ ਵਿਚਾਲੇ ਮੋਟਰਸਾਈਕਲ ਲਾਈ ਪਹੀ ਦੇ। ਮੈਂ ਵਹਿਮ ਜਿਹਾ ਹੋ ਗਿਆ ਮੈਨੂੰ ਪਤੰਦਰ, ਮੈਂ ਕਿਹਾ ਊਂ ਨਾ ਚਿੱਟੇ ਚੁੱਟੇ ਵਾਲੇ ਹੁਣ। ਆਪਣੇ ਕੋਲ ਤਾਂ ਹੈ ਵੀ ਕੀ ਆ, ਮੋਬਾਈਲ ਆ। ਮੈਂ ਕਿਹਾ ਇਹੀ ਨਾ ਕਿਤੇ ਬਲੇਟ ਦੇ ਨੇ ਵਿਚਾਰੇ ਦਾ। ਆਪਾਂ ਮੋਬਾਈਲ ਪਾ ਲਿਆ ਜਰਾਬ 'ਚ, ਲਵੇ ਜਾ ਕੇ ਬਈ ਕਹਿੰਦੇ ਇੱਥੇ ਗਾਈ ਤਾਂ ਨਹੀਂ ਕੱਢੀ ਜਾਂਦੇ। ਮੈਂ ਭਰਾਵਾ ਕੱਢੀ ਆ ਤੇਰੇ। ਤੇ ਮੈਂ ਆਪਦੇ ਦਿਲ ਦੀ ਕੀ ਦੱਸਾਂ ਉਹਨਾਂ ਨੂੰ ਨਹੀਂ, ਮੈਂ ਪਤੰਦਰੋਂ ਤੁਹਾਨੂੰ ਹੋਰ ਹੀ ਕੁਛ ਸਮਝ ਗਿਆ ਸੀ। ਚਲੋ ਕੋਈ ਗੱਲ ਨਹੀਂ, ਮਤਲਬ ਆਪਦਾ ਦਿਮਾਗ ਜਿਹਾ ਵਰਤ ਕੇ ਨਾ ਉਨਾ ਕੁ ਹੁਸ਼ਿਆਰੀ ਵਰਤਣੀ ਚਾਹੀਦੀ ਆ। ਕਈ ਵਾਰ ਹੋ ਵੀ ਸਕਦਾ ਕੋਈ, ਜਿਵੇਂ ਸੁੰਨਾ ਰਾਹ ਆ ਇਹ। ਚਲੋ ਸਫਰਾਂ ਤੇ ਇਆਂ ਹੀ ਹੱਸੀਆਂ ਖੇਡੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਚੱਲਦੇ ਆ ਜੀ। ਸਾਣ ਦਾ ਰਾਹ ਬਹੁਤ ਘੈਂਟ ਆ ਯਾਰ। ਕਿਆ ਰਾਹ 'ਚ ਟੱਕਰਿਆ ਸੀ ਬਾਈ, ਕਹਿੰਦਾ ਦੋ ਕੁ ਕਿਲੋਮੀਟਰ ਦਾ ਰਾਹ ਇਹ ਕੱਚਾ ਸੜਕ ਵਰਗਾ ਰਾਹ। ਪਤੰਦਰ ਨੇ ਰਾਹ ਨੇ ਮੇਰੀ ਜਾਨ ਹੀ ਲੈ ਲਈ ਨੇ, ਨਿਰੀ ਰੇਤਾ ਪਤੰਦਰਾ, ਤੇ ਨਾ ਹੀ ਕੁਛ ਦੀਂਦਾ। ਮੂਹਰੇ ਪੁਲ ਜਿਹਾ ਤਾਂ ਹੈਗਾ ਇੱਕ, ਉੱਥੇ ਆ ਕੇ ਗੂਗਲ ਤੇ ਦੇਖਦੇ ਆ ਵੀ ਕਿੱਧਰ ਨੂੰ ਜਾਊ ਇਹ ਰਾਹ। ਵਾਹ ਜੀ ਵਾਹ, ਹੁੰਦੀਆਂ ਰਹਿੰਦੀਆਂ ਕਲੋਲਾਂ ਜਿਹੀਆਂ ਹੀ। ਬਣੇ ਰਹੋ ਸਫਰਾਂ ਦੇ ਨਾਲ। ਲੋ ਸੰਗਤ, ਉਹ ਕਹਿੰਦੇ ਇਸੇ ਕੱਚੇ ਰਾਹ ਤੇ ਹੁੰਦੇ ਹੋਏ ਨਾ ਆਪਾਂ ਨੂੰ ਪੰਜ ਛੇ ਕਿਲੋਮੀਟਰ ਕੱਚੇ ਰਾਹ ਤੋਂ ਹੁੰਦੇ ਹੋਏ ਸਾਹਮਣੇ ਦਿਸਿਆ ਆਪਾਂ ਨੂੰ ਇੱਕ ਪੁਲ, ਤੇ ਮੇਰੇ ਖਿਆਲ 'ਚ ਇੱਥੇ ਬਣਦੀ ਆ ਬਿਜਲੀ। ਯਾਰ ਪਾਣੀ ਦਾ ਇੱਧਰ ਨੂੰ ਢਾਲ ਕਿੰਨੀ ਹੈ ਨਾ, ਇਹ ਹਰੀਗੜ੍ਹ ਵਾਲੀ ਨਹਿਰ ਆ ਤੇ ਮਤਲਬ ਉੱਥੋਂ ਬੰਨ ਲੱਗਿਆ ਗਾ ਤੇ ਐ ਨੂੰ ਜਾਂਦੀ ਆ ਇਹ ਰਾਜੀਆ ਪੰਧੇਰ, ਇੱਧਰ ਨੂੰ ਗਾਹਾਂ ਲੰਘ ਜਾਂਦੀ ਆ, ਪਤਾ ਨਹੀਂ ਕਿੱਧਰ ਜਾਂਦੀ ਆ। ਇੱਧਰੋਂ ਪਤਾ ਮੈਨੂੰ ਵੀ ਇਹ ਹਰੀਗੜ੍ਹ ਵਾਲੀ ਨਹਿਰ ਆ, ਇੱਧਰੋਂ ਆਉਂਦੀ ਆ ਤੇ ਇੱਥੇ ਬਣਦੀ ਆ ਸ਼ਾਇਦ ਬਿਜਲੀ। ਆਪਾਂ ਲਵੇ ਜਾ ਕੇ ਵੀ ਦੇਖਦੇ ਆ। ਓਕੇ ਦੀ ਰਿਪੋਰਟ। ਝਰਨਾ ਬੜਾ ਘੈਂਟ ਬਣਦਾ ਹਨਾ, ਸੋਹਣਾ ਵਿਊ ਆ ਯਾਰ। ਲਓ ਜੀ, ਸੱਚੀ ਇੱਥੇ ਬਣਦੀ ਆ ਬਿਜਲੀ ਤੇ ਬਾਈ ਮੁਲਾਜ਼ਮ ਮਿਲ ਗਏ ਸੀ। ਮੈਂ ਵੀਡੀਓ ਸ਼ੂਟ ਕਰਨੋਂ ਭੁੱਲ ਗਿਆ। ਇੱਥੇ ਲੱਗੇ ਨੇ ਵੱਡੇ ਵੱਡੇ ਚੈਂਬਰ ਪਾਣੀ ਬੰਦ ਕਰਨ ਵਾਲੇ। ਆਏ ਹਾਏ ਰੱਬਾ, ਚੜਾਈ ਖਾਸੀ ਆ। ਇੱਥੇ ਪਾਣੀ ਕੀਤਾ ਜਾਂਦਾ ਸਟਾਪ। ਆ ਜਾਂਦਾ ਮੇਰੇ ਖਿਆਲ ਚ ਦੋ ਪਾਸੇ ਦੀ ਪਾਣੀ ਹਨਾ। ਹਾਂ, ਇੱਕ ਉਧਰ ਵੱਡੇ ਲਾਏ ਨੇ ਚੈਂਬਰ ਜੇ ਰੋਕਣ ਵਾਸਤੇ, ਇੱਕ ਇੱਧਰ ਆ। ਓਕੇ ਆਈ। ਇੱਧਰ ਮੇਰੇ ਖਿਆਲ ਚ ਕੋਈ ਸੂਏ ਨੂੰ ਕੱਢਿਆ ਵਾ ਪਾਣੀ। ਹਾਂ, ਇੱਧਰ ਵੀ ਪਾਣੀ ਸਟਾਪ ਕੀਤਾ ਗਿਆ, ਇੱਥੇ ਵੀ ਪਾਣੀ ਰੋਕ ਕੇ ਤੇ ਇੱਧਰ ਦੀ ਕੱਢਤਾ ਸੂਆ ਮੇਰੇ ਵੀਰਿਓ ਢੱਡਰੀਆਂ ਵੱਲ ਨੂੰ। ਸਾਹੋ ਕਿ ਇੱਧਰ ਆ, ਆਪਾਂ ਕਿੱਧਰ ਜਾਣਾ ਉਹ ਬਾਬਿਆਂ ਨੂੰ ਪੁੱਛਦੇ ਆ।
ਲਓ ਜੀ ਸੰਗਤੋ, ਅੱਜ ਦਾ ਅੱਧਾ ਰਾਹ ਨਾ ਮੇਰਾ ਪੰਦਰਾਂ ਕੁ ਕਿਲੋਮੀਟਰ ਮੈਨੂੰ ਲੱਗਦਾ ਆ ਨਹਿਰ ਦੀ ਡੰਡੀ ਉਹ ਡੰਡੀ ਹੋ ਗਏ ਕੰਮ। ਤੇ ਰਾਜੇ ਪੰਧੇਰ ਤੱਕ ਤਾਂ ਮੈਂ ਸੜਕ ਤੇ ਹੋ ਗਿਆ ਸੀ, ਤੇ ਹੁਣ ਹੋ ਗਿਆ ਆਪਾਂ ਨੂੰ ਘੰਟਾ ਸਵਾ ਘੰਟਾ ਇਸੇ ਸੜ- ਨਹਿਰ ਦੇ ਕਿਨਾਰੇ। ਵਧੀਆ। ਤੇ ਮੂਹਰੇ ਪੁਲ ਫੇਰ ਆ ਗਿਆ ਪਤੰਦਰ, ਮੈਨੂੰ ਇਹੋ ਜਿਹੇ ਤਿੰਨ ਚਾਰ ਪੁਲ ਮਿਲ ਗਏ ਅੱਜ ਤੱਕ ਚੱਲਦੇ ਚੱਲਦੇ। ਚਲੋ ਪਹੁੰਚਦੇ ਆ ਪਿੰਡ, ਤੇ ਸ਼ਾਮਾਂ ਢਲ ਗਈਆਂ। ਮੈਨੂੰ ਲੱਗਦਾ ਗਲਤ ਪੰਗਾ ਲੈ ਲਿਆ, ਮੈਂ ਤੁਰਿਆ ਸੀ ਸਵਾ ਕੁ ਪੰਜ ਤੇ ਬਾਟ ਆਪਣੀ ਹੋ ਗਈ ਅੱਜ ਪੈਂਤੀ ਚਾਲੀ ਕਿਲੋਮੀਟਰ। ਠੀਕ ਆ, ਪਹੁੰਚ ਜਾਂਗੇ ਅੱਧੇ ਪੌਣੇ ਘੰਟੇ ਤੱਕ। ਨਜ਼ਾਰਾ ਬਹੁਤ ਆਇਆ। ਆਹ ਪਿੰਡ ਕਿਹੜਾ ਆ ਗਿਆ? ਮੈਨੂੰ ਲੱਗਦਾ ਮੰਡੇਰ ਆ ਗਿਆ, ਬੁੱਗਰ ਆ ਗਿਆ। ਲਓ ਜੀ ਸੰਗਤੋ, ਕਹਿੰਦੇ ਮਿਲ ਗਈ ਸੜਕ, ਬਹੁਤ ਟਾਈਮ ਬਾਅਦ ਮਿਲੀ ਆ ਮਿੱਤਰੋ। ਤੇ ਸੜਕ ਵੀ ਕਿਆ ਸ਼ਾਨਦਾਰ ਆ। ਇੱਥੋਂ ਸਿਰਫ ਅੱਧੇ ਘੰਟੇ ਦਾ ਰਹਿ ਗਿਆ ਆਪਣਾ ਪਿੰਡ, ਤੇ ਪਹੁੰਚ ਜਾਂਗੇ ਆਪਾਂ ਸਾਢੇ ਕੁ ਸੱਤ ਵਜੇ ਨੂੰ ਘਰੇ। ਤੇ ਸਫ਼ਰ ਦਾ ਆਨੰਦ ਬਹੁਤ ਆਇਆ ਅੱਜ, ਨਵੇਂ ਪਿੰਡ, ਨਵੀਆਂ ਰਾਹਾਂ, ਓਕੇ ਦੀਆਂ ਰਿਪੋਰਟਾਂ। ਲਓ ਜੀ ਸੰਗਤੋ, ਆਪਾਂ ਤੁਰੇ ਸੀ ਪੰਜ ਵਜੇ, ਸਵਾ ਕੁ ਪੰਜ, ਤੇ ਹੁਣ ਸਾਢੇ ਸੱਤ ਵੱਜਣ ਨੂੰ ਤਿਆਰ ਨੇ। ਤੇ ਆਪਾਂ ਪੰਜ ਚਾਰ ਪਿੰਡਾਂ ਵਿੱਚ ਦੀ ਲੰਘਦੇ ਹੋਏ ਚਾਲੀ ਪੰਤਾਲੀ ਕਿਲੋਮੀਟਰ ਦਾ ਸਫ਼ਰ ਕੀਤਾ ਜਿੱਤਾ ਹੈ, ਤੇ ਵਧੀਆ ਸਫ਼ਰ ਰਿਹਾ। ਇਹੀ ਮੈਂ ਕਿਸੇ ਗਰਾਊਂਡ 'ਚ ਸੈਕਲ ਦਾ ਗੇੜਾ ਲਾਉਂਦਾ ਤਾਂ I hope ਇੱਕ ਦੋ ਗੇੜੇ ਕੱਢਦਾ ਬਹਿ ਜਾਂਦਾ। ਤੇ ਹੁਣ ਮੈਂ ਲੰਮਾ ਪਿੰਡਾਂ ਵਿੱਚ ਦੀ ਨਿਕਲ ਜਾਂਦਾ, ਮਤਲਬ ਆਪਾਂ ਕਿਤੇ ਵਗ ਜਾਂਦੇ ਹਾਂ ਸੌਖੇ ਜੇ, ਫਿਰ ਮੰਜ਼ਿਲ 'ਤੇ ਤਾਂ ਪਹੁੰਚ ਨਹੀਂ ਹੁੰਦਾ ਨਾ। ਆਪਾਂ ਥੱਕੇ ਹਾਰੇ ਡਿੱਗਦੇ ਪੈਣ 'ਤੇ ਪਹੁੰਚਾਂਗੇ, ਤੇ ਨਾਲੇ ਬਹਾਨੇ ਨਾਲ ਬਾਟ ਨਿਬੜ ਜਾਂਦੀ ਹੈ। ਇਸ ਲਈ ਸਾਈਕਲਿੰਗ ਜਿੰਦਾਬਾਦ। ਮਿਲਦੇ ਹਾਂ ਫਿਰ ਕੱਲ੍ਹ ਨੂੰ ਕਿਸੇ ਹੋਰ ਪਿੰਡਾਂ ਵਿੱਚ ਦੀ ਨਵੀਆਂ ਰਾਹਾਂ 'ਤੇ। ਓਕੇ ਜੀ, ਧੰਨਵਾਦ, ਰੱਬ ਰਾਖਾ। ਆਓ ਲਓ ਵੀ, ਕਹਿੰਦੇ ਆਹ ਚੀਜ਼ਾਂ ਨਾ ਪਿੰਡਾਂ 'ਚ ਹੀ ਮਿਲਦੀਆਂ, ਤਣੀ ਤੇ ਪੱਲੀਆਂ। ਹਾਂਜੀ, ਕਿਵੇਂ ਹੋ? ਇੱਥੇ ਰੱਖ।